ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਲਗਭਗ ਦੋ ਮਹੀਨੇ ਹੋ ਚੁੱਕੇ ਆ, ਲਗਾਤਾਰ ਜਿਹੜੀ ਆ ਹਿਮਾਚਲ ਦੇ ਨਾਲ ਨਾਲ ਜਿਹੜੀ ਆ ਉਹ ਪੰਜਾਬ ਵਿੱਚ ਵੀ ਜਿਹੜੀ ਕਾਫੀ ਮਾਤਰਾ ਵਿੱਚ ਜਿਹੜੀ ਬਾਰਿਸ਼ ਹੋ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਅਹ, ਜਿਹੜਾ ਬਾਰਿਸ਼ ਹਿਮਾਚਲ ਵਿੱਚ ਜਿਹੜੀ ਕਾਫੀ ਮਾਤਰਾ ਵਿੱਚ ਹੋਈ ਸੀ, ਇਸ ਕਰਕੇ ਜਿਹੜੇ ਸਾਡੇ ਡੈਮ ਸੀ ਉਹ ਓਵਰ ਓਵਰਫਲੋ ਹੋ ਚੁੱਕੇ ਸੀ ਔਰ ਜਿਸ ਕਰਕੇ ਉਹਨਾਂ ਨੂੰ ਜਿਹੜੇ ਆਪਣੇ ਫਲੱਡ ਗੇਟ ਖੋਲ੍ਹਣੇ ਅਹ, ਪਏ ਸੀ, ਜਿਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਮਾਰ ਸਰ ਸਾਨੂੰ ਦੇਖਣ ਨੂੰ ਪਈ ਸੀ। ਔਰ ਤੁਸੀਂ ਦੇਖ ਰਹੇ ਹੋ ਕਿ ਲਗਭਗ ਪੰਜਾਬ ਦੇ ਹਰ ਖੇਤਰ ਦੇ ਵਿੱਚ ਜਿਹੜਾ ਵਾ ਹੜ੍ਹ ਨਾਲ ਕਾਫੀ ਜਿਹੜੇ ਆ ਉਹ ਪਿੰਡ ਪ੍ਰਭਾਵਿਤ ਹੋ ਚੁੱਕੇ ਸੀ। ਔਰ ਦੇਖ ਰਹੇ ਹੋ ਕਿ ਕੱਲ੍ਹ ਲਗਾ ਕੱਲ੍ਹ ਤੋਂ ਵੀ ਲਗਾਤਾਰ ਜਿਹੜੀ ਆ ਉਹ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਬਾਰਿਸ਼ ਹੋ ਰਹੀ ਆ, ਜਿਸ ਕਰਕੇ ਜਿਹੜਾ ਦੁਕਾਨਦਾਰਾਂ ਨੂੰ ਜਿਹੜਾ ਵਾ ਉਹ ਕਾਫੀ ਮਤਲਬ ਕਿ ਅ, ਆਪਣੇ ਅ, ਮੰਦੀ ਹਾਲਤ ਨੂੰ ਦੇਖਣਾ ਪੈ ਰਿਹਾ। ਔਰ ਫਸਲਾਂ ਜਿਹੜੀਆਂ ਵਾ, ਫਸਲਾਂ ਨੂੰ ਸਰ ਕਾਫੀ ਜਿਹੜਾ ਨੁਕਸਾਨ ਹੋ ਰਿਹਾ ਹੜ੍ਹਾਂ ਦੇ ਕਰਕੇ। ਸਰ, ਕਾਫੀ ਮਾਤਰਾ ਵਿੱਚ ਪਹਿਲਾਂ ਹੀ ਸਾਰੀਆਂ ਫਸਲਾਂ ਜਿਹੜੀਆਂ ਉਹ ਤਬਾਹ ਹੋ ਚੁੱਕੀਆਂ ਸੀ। ਹੁਣ ਜਿਹੜਾ ਵਾ ਫਸਲਾਂ ਪੱਕ ਚੁੱਕੀਆਂ ਔਰ ਮੰਡੀਆਂ ਦਾ ਟਾਈਮ ਆ ਸਰ, ਵੇਚਣ ਦਾ ਟਾਈਮ ਆ, ਵਾਢੀ ਦਾ ਟਾਈਮ ਆ, ਪਰ ਤੁਸੀਂ ਦੇਖ ਰਹੇ ਹੋ ਬਾਰਿਸ਼ ਕਰਕੇ ਜਿਹੜਾ ਵਾ ਉਹ ਫਸਲਾਂ ਨੂੰ ਵੀ ਸਰ ਕਾਫੀ ਨੁਕਸਾਨ ਹੋ ਚੁੱਕਿਆ ਵਾ। ਔਰ ਜਿਸ ਅਸੀਂ ਸਬਜ਼ੀ ਮਾਰਕੀਟ ਵਿੱਚ ਖਲੋਤੇ ਆ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਵਾ ਉਹ ਆਪਣੀਆਂ ਸਬਜ਼ੀਆਂ ਵੀ ਆ ਉਹ ਕਾਫੀ ਜਿਹੜੀਆਂ ਵਾ ਮਾਤਰਾ ਵਿੱਚ ਘੱਟ ਆ ਰਹੀਆਂ ਵਾ। ਔਰ ਘੱਟ ਦੇ ਕਾਰਨ ਜਿਹੜਾ ਬਾਰਿਸ਼ ਵਾ, ਬਾਰਿਸ਼ ਦੇ ਨਾਲ ਸਰ ਜਿਹੜੇ ਆ ਸਬਜ਼ੀਆਂ ਦੇ ਰੇਟ ਜਿਹੜੇ ਆ ਉਹ ਕਾਫੀ ਵੱਧ ਚੁੱਕੇ ਆ। ਪਰ ਇਸੇ ਕਰਕੇ ਸਰ ਦੁਕਾਨਦਾਰਾਂ ਨੂੰ ਵੀ ਬੜਾ ਅ, ਮੰਦੀ ਦਾ ਹਾਲਤ ਸਰ ਦੇਖਣਾ ਪੈ ਰਿਹਾ ਵਾ। ਔਰ ਤੁਸੀਂ ਦੇਖ ਰਹੇ ਹੋ ਕਿ ਹੁਣ ਤਿਉਹਾਰਾਂ ਦੇ ਅ, ਦਿਨ ਹੈਗੇ ਆ, ਕਰਵਾ ਚੌਥ ਔਰ ਖਾਸ ਕਰਕੇ ਸਰ ਦੀਵਾਲੀ ਦਾ ਤਿਉਹਾਰ ਜਿਹੜਾ ਵਾ ਉਹ ਮਤਲਬ ਕਿ ਪੰਦਰਾਂ ਕੁ ਦਿਨ ਰਹਿ ਗਏ ਆ, ਦੀਵਾਲੀ ਦਾ ਤਿਉਹਾਰ ਜਿਹੜਾ ਵਾ ਉਹ ਮਤਲਬ ਕਿ ਆ ਰਿਹਾ ਵਾ। ਔਰ ਪੂਰਾ ਸਾਲ ਜਿਹੜਾ ਵਾ ਦੀਵਾਲੀ ਦਾ ਤਿਉਹਾਰ ਜਿਹੜੇ ਦੁਕਾਨਦਾਰ ਉਹ ਉਡੀਕਦੇ ਆ, ਕਿਉਂਕਿ ਦੀਵਾਲੀ ਤੇ ਉਹਨਾਂ ਨੂੰ ਆਸ ਹੁੰਦੀ ਆ ਕਿ ਇਸ ਦੀਵਾਲੀ ਦੇ ਸੀ- ਅ, ਤਿਉਹਾਰ ਤੇ ਆਪਣਾ ਹੀ ਕਾਰੋਬਾਰ ਜਿਹੜਾ ਆਪਣਾ ਜਿਹੜਾ ਸੀਜ਼ਨ ਲਗਾ ਸਕੀਏ। ਪਰ ਜੇਕਰ ਲਗਾਤਾਰ ਜਿਹੜਾ ਵਾ ਉਹ ਬਾਰਿਸ਼ ਦੀ ਜਿਹੜੀ ਆ ਸਥਿਤੀ ਇਸੇ ਤਰ੍ਹਾਂ ਰਹੇਗੀ ਤੇ ਸਰ ਦੇਖਣ ਨੂੰ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਮਾਰਕੀਟ ਦਾ ਇਸੇ ਤਰ੍ਹਾਂ ਜਿਹੜਾ ਵਾ ਉਹ ਮੰਦੀ ਦਾ ਹਾਲਤ ਜਿਹੜਾ ਸਾਨੂੰ ਦੇਖਣ ਨੂੰ ਪੈ ਰਿਹਾ।
ਮੈਂ ਮਨਦੀਪ ਕੁਮਾਰ, ਰਿੰਕੂ ਜਨਰਲ ਸਟੋਰ ਤੋਂ। ਇਹ ਤਿੰਨ ਦਿਨ ਦਾ ਜਿਹੜਾ ਬਾਰਿਸ਼ ਦਾ ਅਲਰਟ ਆਉਣ ਕਰਕੇ ਗੁਰਦਾਸਪੁਰ ਤੇ ਪਹਿਲੇ ਤੋਂ ਹੀ ਹੜ੍ਹਾਂ ਦੀ ਮਾਰ ਕਰਕੇ ਕਾਫੀ ਨੁਕਸਾਨ ਚੱਲ ਰਿਹਾ ਹੈ। ਦੁਕਾਨਦਾਰਾਂ ਨੂੰ ਵੀ ਇਹਦਾ ਕਾਫੀ ਨੁਕਸਾਨ ਆ। ਬਾਜ਼ਾਰਾਂ ਵਿੱਚ ਪਾਣੀ ਭਰਨ ਕਰਕੇ ਕਸਟਮਰ ਨਹੀਂ ਨਿਕਲੇਗਾ। ਸੈਕੰਡ ਗੱਲ ਹੈਗੀ ਆ ਵੀ ਜੋ ਝੋਨੇ ਦੀ ਇਸ ਵੇਲੇ ਵਾਢੀ ਸ਼ੁਰੂ ਆ, ਉਹਦੀ ਵੀ ਨਮੀ ਨਹੀਂ ਬਰਕਰਾਰ ਰਹਿ ਸਕਦੀ। ਤੇ ਤੀਸਰਾ, ਆਲਰੇਡੀ ਪਹਿਲਾਂ ਹੀ ਹੜ੍ਹ ਬਹੁਤ ਆ ਚੁੱਕੇ ਆ, ਹੁਣ ਵੀ ਡੈਮ ਫੁੱਲ ਨੇ। ਇਸ ਕਰਕੇ ਇਹਦਾ ਬਹੁਤ ਨੁਕਸਾਨ ਹੈ ਇਸ ਵੇਲੇ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਤੇ ਦੇਖੋ ਜੀ, ਹੁਣ ਜਿੱਦਾਂ ਪਹਿਲੇ ਹੜ੍ਹ ਆਏ ਸੀ, ਹੜ੍ਹਾਂ ਦਾ ਪਾਣੀ ਅਜੇ ਕਈ ਜਗ੍ਹਾ ਤੋਂ ਉਤਰਿਆ ਵੀ ਨਹੀਂ ਹੈਗਾ ਤੇ ਹੁਣ ਆਹ ਲਗਾਤਾਰ ਬਾਰਿਸ਼ ਦੱਸਦੇ ਪਿਆ ਜੀ, ਕਹਿੰਦੇ ਕਿ ਮਤਲਬ ਹੁਣ ਤਿੰਨ ਚਾਰ ਦਿਨ ਬਾਰਿਸ਼ ਆਉਣੀ ਆ ਤੇ ਇਹਦੇ ਕਰਕੇ ਵੀ ਫਸਲਾਂ ਦਾ ਬੜਾ ਨੁਕਸਾਨ ਫੇਰ ਹੋ ਜਾਣਾ ਜੇ। ਤੇ ਦੂਸਰਾ ਹੈਗਾ ਜੇ ਹੁਣ ਅਹ, ਝੋਨੇ ਤਿਆਰ ਆ ਤੇ ਇਹ 'ਚ ਨਮੀ ਦੀ ਨਮੀ ਵੀ ਵੱਧ ਜਾਣੀ ਆ ਤੇ ਫਿਰ ਉਹ ਆੜ੍ਹਤੀਏ ਵੀ ਕੱਟ ਲਾਣਾ ਸ਼ੁਰੂ ਕਰ ਦੇ, ਉਧਰੋਂ ਵੀ ਨੁਕਸਾਨ ਹੋਣਾ। ਤੇ ਨਾਲ ਫਿਰ ਜਿਹੜੇ ਹੁਣ ਦੁਕਾਨਦਾਰ ਹੈ, ਇਹਨਾਂ ਦਾ ਵੀ ਗਾਹਕੀ ਦਾ ਵੀ ਬਹੁਤ ਫਰਕ ਪੈਂਦਾ ਜੀ। ਦਿਨ ਤਿਉਹਾਰ ਲਾਗੇ ਆ ਰਹੇ ਤੇ ਨੁਕਸਾਨ ਮਤਲਬ ਜ਼ਿਆਦਾ ਹੋ ਰਿਹਾ।